ਇੰਡੀਆ ਦੇ ਵਿੱਚ ਹਰੇਕ ਜੁਰਮ ਦੇ ਬਾਰੇ ਕਾਨੂੰਨ ਹੈਗੇ ਆ। ਬੇਸ਼ੱਕ ਅਸੀਂ ਡਰੱਗ ਵੇਚਦੇ ਹਾਂ, ਬੇਸ਼ੱਕ ਅਸੀਂ ਗੈਂਗਸਟਰ ਹਾਂ, ਬੇਸ਼ੱਕ ਅਸੀਂ ਖਾਲਿਸਤਾਨੀ ਹੈਗੇ ਹੈ, ਬੇਸ਼ੱਕ ਕੁਛ ਹੈ, ਪਰ ਕਨਸਟੀਟਿਊਸ਼ਨ ਤੇ ਕਾਨੂੰਨ ਦੇ ਮੁਤਾਬਕ ਆਪਾਂ ਕਾਨੂੰਨ ਨੂੰ ਹੱਥ ਦੇ ਵਿੱਚ ਨਹੀਂ ਲੈ ਸਕਦੇ ਤੇ ਆਪ ਇਹੋ ਜਿਹੀ ਕਾਰਵਾਈ ਨਹੀਂ ਕਰ ਸਕਦੇ ਜਿਹਦੇ ਨਾਲ ਕਾਨੂੰਨ ਟੁੱਟੇ। ਹੁਣ ਜਦੋਂ ਸੁਪਰੀਮ ਕੋਰਟ ਨੇ ਕਹਿਤਾ ਹੈ ਕਿ ਤੁਸੀਂ ਘਰ ਲੋਕਾਂ ਦੇ ਢਾਹ ਨਹੀਂ ਸਕਦੇ ਜਿੰਨਾ ਚਿਰ ਤੁਸੀਂ ਕਾਨੂੰਨ ਦੇ ਦਾਇਰੇ ਦੇ ਵਿੱਚੋਂ ਨਹੀਂ ਜਾਂਦੇ, ਤੇ ਇੱਥੇ ਸੱਤ ਤਰੀਕ ਨੂੰ ਆਹ ਘਰ ਢਾਹ ਤੇ ਆ, ਬੁਲਡੋਜ਼ ਕਰਤੇ ਆ ਇੱਥੋਂ ਦੀ ਪੁਲਿਸ ਨੇ, ਫਤਿਹਗੜ੍ਹ ਸਾਹਿਬ ਦੀ ਨੇ, ਗੋਬਿੰਦਗੜ੍ਹ ਦੇ ਵਿੱਚ, ਤੇ ਇਹ ਤਾਂ ਬਿਲਕੁਲ ਨਜਾਇਜ਼ ਕਾਰਵਾਈ ਹੈ। ਤੇ ਜੇ ਇਹ ਡਰੱਗ ਵੇਚਦੇ ਆ, ਜਦੋਂ ਕਾਨੂੰਨ ਹੈਗੇ ਹੈ ਇਹਨਾਂ ਦੇ ਉੱਤੇ, ਤੁਸੀਂ ਐਨ ਐਸ ਏ ਵੀ ਲਾ ਸਕਦੇ ਹੋ, ਇਹਨਾਂ ਨੂੰ ਅਦਾਲਤ ਦੇ ਵਿੱਚ ਵੀ ਪੇਸ਼ ਕਰ ਸਕਦੇ ਹੋ, ਫਿਰ ਤੁਸੀਂ ਘਰ ਕਿਉਂ ਢਾਏ ਹੈ? ਤੇ ਸੁਪਰੀਮ ਕੋਰਟ ਨੇ ਇਹ ਵੀ ਕਿਹਾ ਕਿ ਜਿਹੜਾ ਵੀ ਇਹ ਮੁਲਾਜ਼ਮ, ਸਰਕਾਰ ਇਹੋ ਜਿਹੇ ਕੰਮ ਕਰੂਗੀ, ਗੈਰ ਕਾਨੂੰਨੀ ਤੌਰ ਦੇ ਉੱਤੇ ਘਰਾਂ ਨੂੰ ਢਾਊਗੀ, ਬੁਲਡੋਜ਼ ਕਰ ਦੂਗੀ, ਉਹ ਕੰਟੈਂਪਟ ਆਫ ਕੋਰਟ ਹੈ ਤੇ ਐਕਸ਼ਨ ਸੁਪਰੀਮ ਕੋਰਟ ਲਊਗਾ। ਸੋ ਮੇਰਾ ਮਤਲਬ ਇਹ ਬਿਲਕੁਲ ਗੈਰ ਕਾਨੂੰਨੀ ਚੀਜ਼ ਕੀਤੀ ਹੈ ਜਿਹੜੇ ਫਤਿਹਗੜ੍ਹ ਸਾਹਿਬ ਦੀ ਦੀ ਪੁਲਿਸ ਨੇ ਗੋਬਿੰਦਗੜ੍ਹ ਦੇ ਵਿੱਚ ਜਾ ਕੇ ਕਿਸੇ ਬੀਬੀ ਦੇ ਘਰ ਢਾਹ ਦਿੱਤੇ ਹੈ। ਜੇ ਉਹ ਕਰਦੀ ਸੀਗੀ, ਉਹਦੇ ਤੇ ਕਾਨੂੰਨ ਲਾਗੂ ਹੋਣਾ ਚਾਹੀਦਾ ਹੈ, ਜ਼ਬਰ ਤੋਂ ਜ਼ਬਰ ਕਾਨੂੰਨ ਲੱਗਣਾ ਚਾਹੀਦਾ, ਪਰ ਇਸ ਤਰ੍ਹਾਂ ਉਹਦਾ ਘਰ ਨਹੀਂ ਢਾਇਆ ਜਾ ਸਕਦਾ ਹੈਗਾ। ਨੰਬਰ ਇੱਕ ਹੈ। ਦੂਸਰੀ ਗੱਲ ਹੈ ਕਿ ਕਾਨੂੰਨ ਇੰਨਾ ਹੱਥ ਦੇ ਵਿੱਚ ਫੜ ਲਿਆ ਹਕੂਮਤ ਨੇ ਕਿ ਅੰਮ੍ਰਿਤਸਰ ਦੇ ਵਿੱਚ ਇੱਕ ਮੰਦਰ ਦੇ ਵਿੱਚ ਇਹ ਗ੍ਰਨੇਡ ਕਿਸੇ ਨੇ ਸਿੱਟਤੀ, ਉਸ ਨੂੰ ਫੜ ਕੇ ਉਹ ਵੀ ਮਾਰ ਦਿੱਤਾ ਬੰਦਾ, ਜਦ ਕਿ ਕਾਨੂੰਨ ਦੇ ਹਵਾਲੇ ਕਰਨਾ ਚਾਹੀਦਾ ਸੀਗਾ, ਕਿਉਂ ਕਰਕੇ ਆਰਟੀਕਲ ਇਕੱਈ ਕਨਸਟੀਟਿਊਸ਼ਨ ਦੀ ਕਹਿੰਦੀ ਹੈ ਕਿ no person can be killed or his life put in jeopardy without the procedure laid down by law. ਕਿ ਜਿਹੜਾ ਕਾਨੂੰਨ ਆਰਟੀਕਲ ਇਕੱਈ ਦੇ ਵਿੱਚ ਤੁਹਾਨੂੰ ਆਪਣੀ ਜ਼ਿੰਦਗੀ ਦਿੰਦਾ ਹੈ, ਆਪਣੀ ਫਰੀਡਮ ਦਿੰਦਾ ਹੈ, ਉਹਦੇ ਮੁਤਾਬਕ ਸੁਪਰੀਮ ਕੋਰਟ ਕਹਿੰਦਾ ਹੈ ਕਿ ਤੁਸੀਂ ਕਿਸੇ ਨੂੰ ਮਾਰ ਨਹੀਂ ਸਕਦੇ, ਕਿਸੇ ਨੂੰ ਫੜ ਨਹੀਂ ਸਕਦੇ, ਕਿਸੇ ਨੂੰ ਕੱਟ ਨਹੀਂ ਸਕਦੇ। ਜਿਹੜੇ ਕਾਨੂੰਨ ਦੇ ਅੰਦਰ ਇਹਨੇ ਜੇ ਮੰਦਰ ਦੇ ਵਿੱਚ ਗ੍ਰਨੇਡ ਸਿੱਟਿਆ, ਇਹ ਤਾਂ ਚਲਾਨ ਹੋਣਾ ਚਾਹੀਦਾ ਹੈ, ਫਿਰ ਬਹਿਸ ਹੋਣੀ ਚਾਹੀਦੀ ਹੈ, ਫਿਰ ਜੱਜ ਫੈਸਲੇ ਕਰਦੇ ਹੈ ਕਿ ਇਹ ਕਸੂਰਵਾਰ ਹੈ ਕਿ ਨਹੀਂ। ਇਹ ਪੁਲਿਸ ਜਾਂ ਫੌਜ ਨੂੰ ਇਹੋ ਜਿਹਾ ਹੱਕ ਨਹੀਂ ਹੈ ਕਿ ਕਿਸੇ ਦੇ ਉੱਤੇ ਸ਼ੱਕ ਕਰ ਲੈਣ ਤੇ ਉਸ ਨੂੰ ਜਾਨੋਂ ਮਾਰ ਦੇਣ। ਇਹ ਬਿਲਕੁਲ ਗਲਤ ਚੀਜ਼ ਹੈ, ਅਸੀਂ ਇਸ ਨੂੰ ਠੀਕ ਨਹੀਂ ਸਮਝਦੇ। ਫਿਰ ਪਟਿਆਲੇ ਦੇ ਵਿੱਚ ਇੱਕ ਕਰਨਲ ਸਾਹਿਬ ਹੈ ਪੁਸ਼ਪਿੰਦਰ ਸਿੰਘ ਬਾਠ, ਉਹਨਾਂ ਨੂੰ ਪੁਲਿਸ ਨੇ ਬਹੁਤ ਕੁੱਟਿਆ ਹੈਗਾ ਔਰ ਕਿਹਾ ਕਿ ਇਹ ਢਾਬੇ ਦੇ ਵਿੱਚ ਸ਼ਰਾਬ ਪੀ ਰਹੇ ਸੀਗੇ। ਪਹਿਲੀ ਗੱਲ ਹੈ ਕਿ ਇੰਡੀਅਨ ਆਰਮੀ ਦਾ ਕਾਨੂੰਨ ਹੈ, ਜਿਹੜੇ ਅਫਸਰ ਹੈ ਉਹ ਢਾਬੇ ਦੇ ਵਿੱਚ ਜਾ ਹੀ ਨਹੀਂ ਸਕਦੇ, ਤੇ ਅਫਸਰ ਸ਼ਰਾਬ ਢਾਬੇ ਦੇ ਵਿੱਚ ਪੀਣਾ ਤਾਂ ਬਿਲਕੁਲ ਇੱਕ ਫੌਜ ਦਾ ਬਹੁਤ ਵੱਡਾ ਗੁਨਾਹ ਹੈ। ਤੇ ਟ੍ਰਿਬਿਊਨ ਨੇ ਜਿਹੜੀ ਨਿਊਜ਼ ਦਿੱਤੀ ਹੈ ਉਹਦੇ ਵਿੱਚ ਇਹ ਵੀ ਨਹੀਂ ਲਿਖਿਆ ਕਿ ਇਹ ਪੁਸ਼ਪਿੰਦਰ ਸਿੰਘ ਬਾਠ ਹੈ ਤੇ ਉਹਦਾ ਨਾਂ ਕੱਟ ਕੇ ਪੁਸ਼ਪਿੰਦਰ ਬਾਠ ਲਿਖਿਆ, ਜਿਹਦਾ ਮਤਲਬ ਹੈ ਕਿ ਸਾਡੀਆਂ ਅਖਬਾਰਾਂ ਅੱਜ ਸਿੱਖਾਂ ਨੂੰ ਹਿੰਦੂਤਵਾ ਦੇ ਵਿੱਚ ਅਸਿਮੀਲੇਟ ਕਰਨਾ ਚਾਹੁੰਦੀਆਂ। ਅਸਿਮੀਲੇਟ ਦਾ ਮਤਲਬ ਹੈ ਰਲਾਉਣਾ ਚਾਹੁੰਦੀ ਹੈ ਕਿ ਅਸੀਂ ਸਿੱਖ ਨਹੀਂ ਹੈ, ਅਸੀਂ ਹੁਣ ਹਿੰਦੂ ਬਣ ਚੁੱਕੇ ਹਾਂ। ਸੋ ਇਹ ਸਾਰੀਆਂ ਚੀਜ਼ਾਂ ਦੇ ਖਿਲਾਫ ਅਸੀਂ ਅੱਜ ਤੁਹਾਡੇ ਕੋਲੇ, ਜਰਨਲਿਸਟਸ ਦੇ ਕੋਲੇ ਆਏ ਹਾਂ ਪ੍ਰੈਸ ਕਾਨਫਰੰਸ ਕਰਨ ਦੇ ਲਈ, ਤੇ ਅਸੀਂ ਇਨਸਾਫ ਮੰਗਦੇ ਹਾਂ ਕਿ ਇਹ ਸੁਪਰੀਮ ਕੋਰਟ ਵੀ ਨੋਟਿਸ ਲਵੇ ਜੋ ਕੁਝ ਗੋਬਿੰਦਗੜ੍ਹ ਦੇ ਵਿੱਚ ਹੋਇਆ, ਜੋ ਅੰਮ੍ਰਿਤਸਰ ਦੇ ਵਿੱਚ ਇੱਕ ਝੂਠੇ ਮੁਕਾਬਲੇ ਦੇ ਵਿੱਚ ਇੱਕ ਬੰਦੇ ਨੂੰ ਮਾਰਤਾ ਨਿਊਜ਼ੀਲੈਂਡ ਦੇ ਪ੍ਰਾਈਮ ਮਿਨਿਸਟਰ, ਉਸ ਦੇ ਉੱਤੇ ਵੀ ਉਹਦੇ ਉੱਤੇ ਵੀ ਮੋਦੀ, ਰਾਜਨਾਥ ਸਿੰਘ ਸਾਰਿਆਂ ਨੇ ਇਹੀ ਸ਼ਿਕਾਇਤ ਲਾਈ ਹੈ ਕਿ ਸਿੱਖ ਖਾਲਿਸਤਾਨੀ ਦੀ ਗੱਲ ਕਰਦੇ ਹੈ। ਮੇਰਾ ਮਤਲਬ ਹੈ ਕਿ ਨਿਊਜ਼ੀਲੈਂਡ ਦੇ ਪ੍ਰਾਈਮ ਮਿਨਿਸਟਰ ਨੂੰ ਵੀ ਸੋਚਣਾ ਚਾਹੀਦਾ ਹੈ ਕਿ ਉਹ ਕਿਹੋ ਜਿਹੀਆਂ ਗੱਲਾਂ ਆ ਕੇ ਇੱਥੇ ਸੁਣਦਾ ਸਿੱਖਾਂ ਦੇ ਖਿਲਾਫ, ਜਦ ਕਿ ਉੱਥੇ ਰੌ ਦੇ ਮਹਿਕਮੇ ਨੇ ਇੱਕ ਅਲੱਗਾ ਰੇਡੀਓ ਸਟੇਸ਼ਨ ਲਾਇਆ ਹੋਇਆ ਜਿਹੜਾ ਰੋਜ਼ ਸਿੱਖਾਂ ਦੇ ਖਿਲਾਫ ਜ਼ਹਿਰ ਉਗਲਦਾ ਹੈ ਔਰ ਜ਼ਹਿਰ ਬੋਲਦਾ ਔਰ ਖਬਰਾਂ ਦਿੰਦਾ।
ਸੋ ਮੇਰਾ ਮਤਲਬ ਹੈ ਨਿਊਜ਼ੀਲੈਂਡ ਤੇ ਅਮਰੀਕਾ, ਇਹਨਾਂ ਨੂੰ ਵੀ ਚੌਕਸ ਹੋਣਾ ਚਾਹੀਦਾ ਹੈ ਕਿ ਇਹ ਲੀਡਰ ਹਿੰਦੂਤਵਾ ਦੇ ਖਾਸ ਕਰਕੇ ਇਹ ਤੁਹਾਨੂੰ ਕਿਵੇਂ ਗੁੰਮਰਾਹ ਕਰ ਰਹੇ ਹੈ ਤੇ ਸਿੱਖਾਂ ਦੇ ਖਿਲਾਫ ਜ਼ਹਿਰ ਫੈਲਾ ਰਹੇ ਹੈ ਤੇ ਤੁਹਾਡੇ ਮੁਲਕ ਦੀ ਬਾਦਸ਼ਾਹੀ ਨੂੰ ਇਹਨੇ ਤਹਿਸ ਤੇ ਨਹਿਸ ਕਰਕੇ ਰੱਖ ਦਿੱਤਾ ਹੈ। ਫਿਰ ਤਦੇ ਤਾਂ ਸਾਨੂੰ ਪ੍ਰੈਸ ਕਾਨਫਰੰਸ ਇਹ ਬਹੁਤ ਜ਼ਰੂਰੀ ਕਰਨੀ ਪਈ ਹੈ ਆਪਣੇ ਪਿੰਡ ਦੇ ਵਿੱਚ ਕਿ ਇਹ ਬਾਹਰ ਨਹੀਂ ਅਸੀਂ ਗਏ, ਤੁਹਾਡੇ ਕੋਲੇ ਆਏ ਹੈ ਕਿ ਇਸ ਚੀਜ਼ ਨੂੰ ਚੰਗੀ ਤਰ੍ਹਾਂ ਪ੍ਰਕਾਸ਼ ਕਰਨਾ ਚਾਹੀਦਾ ਹੈ ਕਿ ਗੌਰਮੈਂਟ ਦਾ ਪੁਆਇੰਟ ਹੈ ਕਿ ਅਸੀਂ ਕਾਨੂੰਨ ਨੂੰ ਆਪਣੇ ਹੱਥ 'ਚ ਲੈ ਲਿਆ, ਸਾਡਾ ਹੈਗਾ ਕਿ ਨਹੀਂ, ਤੁਸੀਂ ਸੰਵਿਧਾਨ ਤੇ ਕਾਨੂੰਨ ਦੇ ਨਾਲ ਚੱਲ ਸਕਦੇ ਹੋ, ਆਪਣੇ ਹੱਥ ਦੇ ਵਿੱਚ ਕਾਨੂੰਨ ਤੇ ਸੰਵਿਧਾਨ ਨੂੰ ਨਹੀਂ ਲੈ ਸਕਦੇ।
ਸੱਤ ਮੈਂਬਰੀ ਕਮੇਟੀ ਦੇ ਵਿੱਚੋਂ ਪੰਜ ਪੰਜ ਮੈਂਬਰ ਨੇ ਜਿਹੜੇ, ਉਹਨੇ ਭਰਤੀ ਦਾ ਕੰਮ ਸ਼ੁਰੂ ਕਰ ਦਿੱਤਾ ਹੈ, ਤੇ ਤੁਸੀਂ ਇਹਦੇ ਬਾਰੇ ਆਪਣੇ ਕੀ ਵਿਚਾਰ ਦਿਓ?
ਡਾਕਟਰ ਸਾਹਿਬ, ਐਂ ਹੈ ਕਿ ਚੌਦਾਂ ਸਾਲ ਤੋਂ ਸਥਿਤੀ ਸਾਡੀ ਸਿੱਖਾਂ ਦੀ ਜਿਹੜੀ ਪਾਰਲੀਮੈਂਟ ਹੈ, ਇਹਦੇ ਇਲੈਕਸ਼ਨ ਨਹੀਂ ਹੋ ਰਹੇ।
ਠੀਕ ਹੈ।
ਇਹ ਸਾਰੀ ਗੈਰ ਕਾਨੂੰਨੀ ਤੇ ਗੈਰ ਸੰਵਿਧਾਨਿਕ ਚੀਜ਼ ਹੋ ਰਹੀ ਹੈ। ਸਾਡੀ ਪਾਰਲੀਮੈਂਟ ਦੇ ਇਲੈਕਸ਼ਨ ਕਿਉਂ ਨਹੀਂ ਕਰਾਉਂਦੇ ਤੁਸੀਂ? ਜੇ ਪਾਰਲੀਮੈਂਟ ਜਿਹੜੀ ਇੰਡੀਆ ਦੀ ਹੈ, ਜੇ ਉਹਦੇ ਪਾਰਲੀਮੈਂਟ ਦੇ ਇਲੈਕਸ਼ਨ ਇੱਕ ਸਾਲ ਤੋਂ ਵੀ ਜ਼ਿਆਦਾ ਹੋ ਜਾਣ ਤਾਂ ਹਿੰਦੂ ਚੱਕ ਦੇਣਗੇ ਇਹ ਸਾਰਾ ਕੁਛ ਕਿ ਇਹ ਸਾਡੇ ਇਲੈਕਸ਼ਨ ਕਿਉਂ ਨਹੀਂ ਹੋ ਰਹੇ ਪਾਰਲੀਮੈਂਟ ਦੇ। ਇਹ ਲੋਕ ਜਿਹੜੇ ਇਹੋ ਜਿਹੇ ਕੰਮ ਕਰਦੇ ਹੈ, ਇਹ ਬਿਲਕੁਲ ਗੈਰ ਕਾਨੂੰਨੀ ਹੈਗੇ ਹੈ, ਬਿਲਕੁਲ ਗੈਰ ਕਨਸਟੀਟਿਊਸ਼ਨਲ ਹੈ। ਇਹ ਆਪ ਹੀ ਸੈਂਟਰ ਦੇ ਮੋਢਿਆਂ ਦੇ ਉੱਤੇ ਚੜ੍ਹ ਕੇ ਇਹੋ ਜਿਹੇ ਕੰਮ ਕਰ ਰਹੇ ਹੈ। ਇਹ ਜਮਹੂਰੀਅਤ ਦੀ ਚੀਜ਼ ਹੈ ਨਹੀਂ, ਇਹ ਗੈਰ ਕਾਨੂੰਨੀ ਚੀਜ਼ ਹੈ ਜੀ। ਇਹਦੇ ਬਾਰੇ ਤਾਂ ਭਗਵੰਤ ਸਿੰਘ ਜੀ ਨੂੰ ਤੇ ਆਮ ਪਾਰਟੀ ਨੂੰ ਹਿਮਾਚਲ ਦੇ ਨਾਲ ਗੱਲਬਾਤ ਕਰਨੀ ਚਾਹੀਦੀ ਹੈ, ਕਿਉਂ ਕਰਕੇ ਇਹਦਾ ਰਿਐਕਸ਼ਨ ਬਹੁਤ ਹੋ ਗਿਆ ਹੈ। ਜਿੰਨੀਆਂ ਵੀ ਬੱਸਾਂ ਹਿਮਾਚਲ ਦੀਆਂ ਪੰਜਾਬ ਦੇ ਵਿੱਚ ਆ ਰਹੀ ਹੈ, ਉਹਨਾਂ ਦੇ ਉੱਤੇ ਲੋਕੀ ਹੁਣ ਭਿੰਡਰਾਂ ਵਾਲਿਆਂ ਦੀ ਫੋਟੋ ਤੇ ਪੋਸਟਰ ਲਾ ਰਹੇ ਹੈ। ਇਹ ਇਹੋ ਜਿਹਾ ਕੰਮ ਨਹੀਂ ਹੋਣਾ ਚਾਹੀਦਾ। ਹਿਮਾਚਲ ਪੰਜਾਬ ਦਾ ਹਲਕਾ ਹੈਗਾ, ਲਾਹੌਰ ਦਰਬਾਰ ਦਾ ਹਿੱਸਾ ਸੀਗਾ ਤੇ ਇਹ ਵੀ ਜ਼ਬਰਦਸਤੀ ਇੰਦਰਾ ਗਾਂਧੀ ਨੇ ਉੱਨੀ ਸੌ ਸਠਾਹਠ ਦੇ ਵਿੱਚ ਪੰਜਾਬ ਤੋਂ ਤੋੜ ਕੇ ਇਹਨੂੰ ਹਿਮਾਚਲ ਬਣਾਇਆ ਹੋਇਆ। ਇਹ ਪੰਜਾਬ ਦਾ ਇਲਾਕਾ ਹੈ ਤੇ ਅਸੀਂ ਇਹਨੂੰ ਕਲੇਮ ਕਰਦੇ ਹਾਂ ਤੇ ਛੱਡਦੇ ਨਹੀਂ ਹੈ ਸਾਰਾ।
ਮਾਨ ਸਾਹਿਬ, ਹਰਜਿੰਦਰ ਸਿੰਘ ਧਾਮੀ ਨੇ ਅਸਤੀਫਾ ਦਿੱਤਾ ਇਸ ਤੋਂ, ਉਸ ਤੋਂ ਬਾਅਦ ਫਿਰ ਉਹ ਹੁਣ ਕੱਲ੍ਹ ਉਹਨੇ ਉਹਨੂੰ ਮਨਾ ਲਿਆ ਇਹਨਾਂ ਨੇ, ਉਹ ਕਹਿੰਦਾ ਮੈਂ ਲੈ ਲੂੰਗਾ ਇੱਕ ਦੋ ਦਿਨ 'ਚ ਚਾਰਜ ਸੰਭਾਲ ਲਾਂਗਾ। ਉਸ ਤੋਂ ਪਹਿਲਾਂ ਪੂਰਾ ਡਟਿਆ ਰਿਹਾ, ਉਹ ਕਹਿੰਦਾ ਵੀ ਮੈਂ ਤਾਂ ਮੈਂ ਨਹੀਂ, ਸਵਾਲ ਹੀ ਨਹੀਂ ਪੈਦਾ ਹੁੰਦਾ ਮੈਂ। ਤੇ ਹੁਣ ਉਹ ਕੱਲ੍ਹ ਮੰਨ ਗਿਆ। ਤੁਸੀਂ ਕੀ ਸਮਝਦੇ ਹੋ ਇਹਦੇ ਵਿੱਚ ਇੱਥੇ ਕੀ ਹੈ?
ਹੁਣ ਥੁੱਕ ਕੇ ਚੱਟ ਲੈਣਾ, ਹੁਣ ਇਹਦੇ ਬਾਰੇ ਮੈਂ ਕੀ ਕਹਿ ਸਕਦਾ? ਜੇ ਤੁਹਾਡੀ ਜ਼ਮੀਰ ਹੀ ਮਰ ਗਈ ਹੈ, ਥੁੱਕ ਕੇ ਚੱਟੀ ਜਾਂਦੇ ਆ, ਤਾਂ ਫਿਰ ਇਹ ਇਹਦੇ ਬਾਰੇ ਤਾਂ ਆਪਾਂ, ਤੁਸੀਂ ਬਹੁਤ ਸਿਆਣੇ ਹੋ, ਤੁਸੀਂ ਸੋਚ ਸਕਦੇ ਹੋ ਕਿ ਇਹ ਕੋਈ ਆਦਮੀਆਂ ਦਾ ਕੰਮ ਹੈ, ਕੋਈ ਸਿੱਖ ਦਾ ਕੰਮ ਹੈ, ਥੁੱਕ ਕੇ ਚੱਟ ਲੈਣਾ।
ਠੀਕ ਹੈ।